ਬਈ ਪਿਆਰ ਅੰਨਾ ਹੁੰਦਾ ਯਾਰ, ਠੀਕ ਆ ਨਾ?
ਪਿਆਰ ਤਾਂ ਉਹਨਾਂ ਦਾ ਭੈਣ ਚੋਦ ਅੱਜ ਅਸੀਂ ਵੇਖ ਵੀ ਲੈਣਾ ਹੁੰਦਾ, ਸਾਨੂੰ ਪਹਿਲਾਂ ਸੁਣਿਆ ਹੀ ਸੀ ਅਸੀਂ ਤੇ ਮਤਲਬ।
ਠੀਕ ਹੈ, ਮੇਰੇ ਘਰੇ ਵੀ ਉਹ ਰਹਿਣਾ ਚਾਹੁੰਦੀ ਸੀਗੀ, ਠੀਕ ਹੈ, ਪਰ ਯਾਰ ਹੁਣ ਮੈਂ ਕੀ ਕਰਾਂ, ਮੇਰੀ ਮੰਮੀ ਦੀ ਉਮਰ ਵੀ ਉੱਨੀ ਸੀ ਤੇ ਉਹਦੀ ਉਮਰ ਵੀ ਉੱਨੀ।
ਹਾਂ, ਤੇ ਮੈਂ ਬਈ ਉਹੀ ਤਾਂ ਕਹਿਣਾ, ਤੇ ਉਹਨਾਂ ਨੂੰ ਤੁਸੀਂ ਪ੍ਰਪੋਜ਼ ਤੁਸੀਂ ਕੀਤਾ ਸੀ ਜਾਂ ਉਹਨਾਂ ਨੇ ਕੀਤਾ ਸੀ?
ਬਈ ਯਾਰ ਉਹ ਨਰੇਗਾ ਤੇ ਆਉਂਦੀ ਹੁੰਦੀ ਸੀ ਯਾਰ, ਤੇ ਮੈਂ ਹਾਜ਼ਰੀ ਲਾਉਂਦਾ ਹੁੰਦਾ ਸੀ ਉੱਥੇ।
ਹਾਂ, ਅੱਛਾ, ਮੇਟ ਸੀ ਆ ਕਰਕੇ ਆਇਆ ਤੇ ਉਹ ਬਾਈ ਇਹਨੂੰ ਆ- ਆਪਣੇ ਬਈ ਪਿੰਡਾਂ ਦੇ ਵਿੱਚ ਇਹੀ ਸ਼ਾ- ਭਾਸ਼ਾ ਵਰਤੀ ਹੁੰਦੀ, ਤੈਨੂੰ ਵੀ ਪਤਾ।
ਤੇ ਹਾਂ, ਤੇ ਉਹ ਕੀ ਮੂੰਹ ਕਾਲਾ ਕਰਕੇ ਆਇਆ ਤੂੰ, ਗਾਇਆ ਕਾਹਤੋਂ ਬੋਲਦਾ
ਤੇ ਉਹ ਚੌਵੀਆਂ ਸਾਲਾਂ ਦੀ ਤੇਰੀ ਉਮਰ ਹੈ ਤੇ ਬਈ ਪੈਂਹਠ ਸਾਲਾਂ ਦੀ ਜਿਹੜੀ ਬਜ਼ੁਰਗ ਔਰਤ ਦੇ ਨਾਲ ਤੂੰ ਪਿਆਰ ਦੀਆਂ ਪੀਂਘਾਂ ਚ, ਚੱਲ ਪੈਂਹਠ ਸਾਲਾਂ ਦੀ ਔਰਤ ਦੇ ਨਾਲ ਤੂੰ ਪਿਆਰ ਦੀਆਂ ਪੀਂਘਾਂ ਝੂਟ ਰਿਹਾ ਵੀ ਤੈਨੂੰ।
ਮੂੰਹ ਬਜ਼ੁਰਗ ਨਹੀਂ ਆ ਬਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੈਨਲ ranglapunjab ਦੇ ਨਾਲ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਖਬਰ ਦੇਖ ਰਹੇ ਹੋ ਜਿਸ ਦੇ ਵਿੱਚ ਇੱਕ ਚੌਵੀ ਸਾਲਾਂ ਦਾ ਨੌਜਵਾਨ ਪੈਂਹਠ ਸਾਲਾਂ ਦੀ ਔਰਤ ਦੇ ਨਾਲ ਪਿਆਰ ਦੇ ਵਿੱਚ ਪੈ ਜਾਂਦਾ ਤੇ ਉਸ ਤੋਂ ਬਾਅਦ ਵਿੱਚ ਉਸ ਔਰਤ ਦੇ ਪੋਤੇ ਨੂੰ ਕਿਡਨੈਪ ਕਰ ਲੈਂਦਾ। ਤੇ ਅੱਜ ਉਸ ਨੌਜਵਾਨ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ, ਕੀ ਸੀਗਾ ਸਾਰਾ ਮਸਲਾ, ਕਿਉਂ ਉਹਦੇ ਪੋਤੇ ਨੂੰ ਕਿਡਨੈਪ ਕੀਤਾ, ਤੇ ਤੁਸੀਂ ਜੁੜੇ ਰਹੋ ਤੇ ਆਪਾਂ ਕਰਦੇ ਹਾਂ ਗੱਲਬਾਤ ਉਹ ਨੌਜਵਾਨ ਦੇ ਨਾਲ। ਆਜੋ ਬਈ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ranglapunjab ਦੇ ਨਾਲ। ਤੇ ਅੱਜ ਆਪਣੇ ਨਾਲ ਉਹ ਸ਼ਖਸ ਅ, ਮੌਜੂਦ ਹੈ ਜਿਨ੍ਹਾਂ ਨੇ ਪਿਆਰ ਕਰਨ ਦੀਆਂ ਹੱਦਾਂ ਪਾਰ ਕਰਤੀਆਂ ਤੇ ਇੱਕ ਪੈਂਹਠ ਸਾਲਾਂ ਦੀ ਬਜ਼ੁਰਗ ਔਰਤ ਨੂੰ ਦਵਲ ਕੇ ਲੈ ਗਿਆ ਤੇ ਉਸ ਤੋਂ ਬਾਅਦ ਉਸ ਦਾ ਪੋਤੇ ਨੂੰ ਕਿਡਨੈਪ ਕੀਤਾ। ਤੇ ਇਹਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਪਹਿਲਾਂ ਤਾਂ ਬਈ ਆਪਣਾ ਨਾਮ ਦੱਸੋ।
ਮੇਰਾ ਨਾਂ ਹੈਗਾ ਬਈ ਬਲਜੀਤ।
ਬਈ ਬਲਜੀਤ, ਕਿੰਨੇ ਚਿਰ ਤੋਂ ਤੁਸੀਂ ਉਹ ਜਿਹੜੀ ਪੈਂਹਠ ਸਾਲਾਂ ਦੀ ਔਰਤ ਸੀ ਉਹਨਾਂ ਪਿਆਰ ਦੇ ਵਿੱਚ ਸੀਗੇ?
ਉਹਨੂੰ ਬਈ ਮੈਨੂੰ ਦਸ ਸਾਲ ਹੀ ਹੋ ਗਏ, ਦਸ ਸਾਲ ਪਿਆਰ।
ਦਸ ਸਾਲਾਂ ਦੇ ਪਿਆਰ ਦੇ ਵਿੱਚ ਸੀਗੇ। ਤੇ ਉਹਨਾਂ ਨੂੰ ਤੁਸੀਂ ਪ੍ਰਪੋਜ਼ ਤੁਸੀਂ ਕੀਤਾ ਸੀ ਜਾਂ ਉਹਨਾਂ ਨੇ ਕੀਤਾ ਸੀ?
ਬਈ ਯਾਰ ਉਹ ਨਰੇਗਾ ਤੇ ਆਉਂਦੀ ਹੁੰਦੀ ਸੀ ਯਾਰ, ਤੇ ਮੈਂ ਹਾਜ਼ਰੀ ਲਾਉਂਦਾ ਹੁੰਦਾ ਸੀ ਉੱਥੇ।
ਹਾਂ, ਅੱਛਾ, ਮੇਟ ਸੀ,
ਤੇ ਹਾਂ, ਤੇ ਉੱਥੇ ਕੀ ਕੀਤਾ ਫਿਰ ਬਈ, ਉੱਥੇ ਗੱਲਬਾਤ ਹੋ ਗਈ।
ਗੱਲਬਾਤ ਹੋ ਗਈ।
ਹਾਂ, ਮੇਰੀ ਉਮਰ ਬਈ ਚੌਵੀ ਸਾਲ ਦੀ ਹੈ।
ਤੇ ਤੇਰੀ ਉਮਰ ਕਿੰਨੀ ਹੈ ਬਈ? ਚੌਵੀਆਂ ਸਾਲਾਂ ਦੀ ਤੇਰੀ ਉਮਰ ਹੈ ਤੇ ਬਈ ਪੈਂਹਠ ਸਾਲਾਂ ਦੀ ਜਿਹੜੀ ਬਜ਼ੁਰਗ ਔਰਤ ਦੇ ਨਾਲ ਤੂੰ ਪਿਆਰ ਦੀਆਂ ਪੀਂਘਾਂ ਚ, ਚੱਲ ਪੈਂਹਠ ਸਾਲਾਂ ਦੀ ਔਰਤ ਦੇ ਨਾਲ ਤੂੰ ਪਿਆਰ ਦੀਆਂ ਪੀਂਘਾਂ ਝੂਟ ਰਿਹਾ ਵੀ ਤੈਨੂੰ ਕੋਈ ਆਪਦੀ ਹਮ ਉਮਰ ਨਹੀਂ ਕੋਈ ਮਿਲੀ?
ਬਜ਼ੁਰਗ ਨਹੀਂ ਆ ਬਈ। ਬਈ ਯਾਰ ਹਮ ਉਮਰ ਮੇਰੇ ਭਾਈ ਨਾਲ ਮਿਲੇ, ਜਿੱਥੇ ਦਿਲ ਮਿਲ ਜਾਂਦਾ ਉੱਥੇ ਯਾਰ ਕੋਈ ਉਮਰ ਮਰ ਨਹੀਂ ਵੇਖੀ ਦੀ।
ਬਈ ਤੁਸੀਂ ਸੁਣਿਆ ਹੋਣਾ ਬਈ ਪਿਆਰ ਅੰਨਾ ਹੁੰਦਾ, ਤੇ ਅੱਜ ਆਪਾਂ ਦੇਖ ਵੀ ਲਿਆ, ਆਪਣੇ ਮੂਹਰੇ ਜਿਉਂਦੀ ਜਾਗਦੀ ਮਿਸਾਲ ਖੜੀ ਹੈ ਵੀ ਪਿਆਰ ਵਾਕਈ ਅੰਨਾ ਹੁੰਦਾ। ਪੈਂਹਠ ਸਾਲਾਂ ਦੀ ਔਰਤ ਦੇ ਨਾਲ ਚੌਵੀਆਂ ਸਾਲਾਂ ਦੇ ਮੁੰਡੇ ਨੇ ਪਿਆਰ ਕੀਤਾ। ਬਾਈ ਉਸ ਤੋਂ ਬਾਅਦ ਫਿਰ ਉਸਦਾ ਪੋਤੇ ਨੂੰ ਕਿਡਨੈਪ ਕਰਨ ਵਾਲੀ ਕੀ ਗੱਲ ਸੀ? ਉਹਦੇ ਕਿੰਨੇ ਮੁੰਡੇ ਬੜਾ ਤਾਂ ਤੂੰ ਐਂ ਦੱਸ।
ਉਹਦੇ ਦੋ ਮੁੰਡੇ ਆ ਬਈ,
ਦੋ ਮੁੰਡੇ, ਦੋਵੇਂ ਵਿਆਹੇ ਆ ਕਿ ਇੱਕ ਵਿਆਹਿਆ ਵਾ?
ਇੱਕ ਵਿਆਹ ਹੋਇਆ, ਪੋਤਾ ਹੈਗਾ ਵੀ ਅੱਠ ਸਾਲ ਦਾ।
ਤੇ ਪੋਤਾ ਕਿੰਨੇ ਸਾਲਾਂ ਦਾ ਉਹਦਾ? ਅੱਠ ਸਾਲਾਂ ਦਾ ਪੋਤਾ ਉਹਦਾ। ਬਈ ਪਹਿਲੀ ਗੱਲ ਤਾਂ ਤੇਰੇ ਤਾਂ ਬਈ ਗਾਂ ਜਵਾਕ ਅੱਠ ਸਾਲਾਂ ਦਾ ਆਪਦਾ ਹੋਣਾ ਚਾਹੀਦਾ ਸੀ ਜੇ ਤੇਰਾ ਸਹੀ ਵਿਆਹ ਹੁੰਦਾ। ਤੇ ਬਈ ਤੂੰ ਉਹਨੇ ਪੁੱਤ ਨੂੰ ਕਿਡਨੈਪ ਕਦੋਂ ਕੀਤਾ?
ਬਈ ਯਾਰ ਮੈਨੂੰ ਧੋਖਾ ਦੇ ਗਈ ਯਾਰ,
ਅੱਛਾ, ਵੇਖੋ ਬਈ ਇਹ ਨੌਜਵਾਨ ਦਾ ਕਹਿਣਾ ਬਈ ਜਿਹੜੀ ਇਹਦੀ ਪਿਆਰ ਜਿਹਨੂੰ ਕਰਦਾ ਸੀ ਉਹ ਵੀ ਧੋਖਾ ਦੇ ਗਈ। ਬਈ ਧੋਖਾ ਕਿੰਨੇ ਚਿਰ ਤੋਂ ਤੁਹਾਨੂੰ ਧੋਖਾ ਚੀਟ ਕਰ ਰਹੀ ਸੀਗੀ?
ਚੀਟ ਕਰ ਰਹੀ ਸੀ ਮੈਨੂੰ ਬਈ।
ਅੱਛਾ
ਤੇ ਬਈ ਮੈਂ ਉਹਨੂੰ ਲੈ ਗਿਆ ਸੀ ਕੱਢ ਕੇ, ਕੱਢ ਕੇ ਲੈ ਗਿਆ ਸੀਗਾ ਤੇ ਮੈਂ ਉਹਨੂੰ ਬਈ ਮਹੀਨਾ ਅਸੀਂ ਬਾਹਰ ਰਹੇ ਆ।
ਅੱਛਾ, ਕੱਢ ਕੇ ਲੈ ਗਿਆ ਸੀ। ਅੱਛਾ।
ਫਿਰ ਉਹ ਕਹਿਣ ਲੱਗੀ ਮੇਰਾ ਪੋਤੇ ਬਿਨਾਂ ਮੇਰਾ ਜੀ ਨਹੀਂ ਲੱਗਦਾ ਪਿਆ।
ਹਾਂ।
ਤੇ ਮੈਂ ਕਿਹਾ ਕੋਈ ਨਾ, ਆਪਾਂ ਪੋਤੇ ਤੋਂ ਪੋਤਾ ਕੋਈ ਨਾ, ਹੋਰ ਇੱਕ ਆਪਾਂ ਮੁੰਡਾ ਜੰਮ ਲੈਨੇ ਆ।
ਹਾਂ।
ਤੇ ਕਹਿੰਦੀ ਮੇਰਾ ਹੁਣ ਹੁਣ ਮੈਂ ਕਿਵੇਂ ਜੰਮ ਲੂੰਗੀ? ਮੈਂ ਕਿਹਾ ਮੇਰੀ ਉਮਰ ਤਾਂ ਇੰਨੀ ਹੋਈ ਪਈ ਆ।
ਹਾਂ।
ਮੈਂ ਕਿਹਾ ਉਮਰ ਆ ਮੈਨੂੰ ਕੀ ਆ, ਮੈਂ ਕਿਹਾ ਇੱਥੇ ਜੰਮੀ ਜਾਂਦੇ ਆ ਹਰੇਕ ਕੁਛ ਹੋ- ਸਾਰਾ ਕੁਝ ਹੋ ਜਾਂਦਾ।
ਹਾਂ, ਸਾਰਾ ਕੁਝ ਸੰਭਵ ਹੈ।
ਵਿਗਿਆਨੀ ਤੌਰ ਆ ਨਾ, ਕੁਛ ਵੀ ਕਰ ਲੋ, ਸਾਰਾ ਕੁਝ ਹੋ ਜਾਂਦਾ।
ਹਾਂ। ਹਾਂ।
ਉਹ ਕਹਿੰਦੀ ਨਹੀਂ ਨਹੀਂ, ਕਹਿੰਦੀ ਮੈਂ ਪੋਤੇ ਨੂੰ ਮਿਲਣਾ।
ਅੱਛਾ।
ਬਈ ਮੈਂ ਉਹਨੂੰ ਪੋਤੇ ਨੂੰ ਮਿਲਾਉਣ ਲਈ ਲਿਆਇਆ ਸੀਗਾ।
ਠੀਕ ਹੈ।
ਤੇ ਉਹ ਤਾਂ ਕਹਿੰਦੀ ਮੈਂ ਜਾਂਦੀ ਨਹੀਂ ਹੁਣ।
ਉੱਥੇ ਹੀ ਰਹਿ ਪਈ।
ਉੱਥੇ ਹੀ ਰਹਿ ਪਈ ਉਹ ਤਾਂ।
ਤੇ ਉਸ ਤੋਂ ਬਾਅਦ ਵਿੱਚ ਫਿਰ ਜਿਹੜਾ ਤੁਸੀਂ ਇਹ ਹਾਂ।
ਉਸ ਤੋਂ ਬਾਅਦ ਮੈਨੂੰ ਗੁੱਸਾ ਆਇਆ ਯਾਰ ਬਈ ਯਾਰ, ਉਹਦਾ ਮੋ- ਪੋਤਾ ਜਿਹੜਾ ਸਕੂਲ ਗਿਆ ਸੀਗਾ ਤੇ ਮੈਂ ਉੱਥੋਂ ਚੱਕ ਲਿਆ।
ਤੇ ਕਿੰਨੇ ਦਿਨ ਰੱਖਿਆ ਤੂੰ ਬਈ ਉਹਦੇ ਪੁੱਤ ਨੂੰ?
ਦਸ ਸਾਲ।
ਨਹੀਂ ਨਹੀਂ, ਕਿਡਨੈਪ ਕਰਕੇ ਕਿੰਨੇ ਦਿਨ ਰੱਖਿਆ ਬਈ, ਦੱਸ ਤੂੰ।
ਮੈਂ ਦਸ ਦਿਨ।
ਦਸ ਦਿਨ। ਤੇ ਫਿਰ ਤੇਰਾ ਪਤਾ ਕਿਵੇਂ ਲੱਗਿਆ, ਤੂੰ ਆਏ ਪੁਲਿਸ ਦੀ ਟਰੇਸ ਤੇ ਕਿਵੇਂ ਆ ਗਿਆ?
ਪੁਲਿਸ ਦੀ ਟਰੇਸ ਤੇ ਮੇਰਾ ਫੋਨ ਆਨ ਹੋ ਗਿਆ ਬਈ ਯਾਰ, ਮੈਂ ਕ- ਗੱਲ ਵੀ ਕਰਨੀ ਹੁੰਦੀ ਸੀ ਉਹਦੇ ਨਾਲ।
ਅੱਛਾ।
ਤੇ ਉਹ ਕਹਿੰਦੀ ਵੀ ਐਂ ਕਰਕੇ ਵੀ ਮੇਰੇ ਨਾਲ ਗੱਲ ਕਰ, ਗੱਲ ਕਰ। ਮੈਨੂੰ ਪਿਆਰ ਸੀ ਨਾ ਉਹਦੇ ਨਾਲ ਬਈ।
ਨਹੀਂ, ਤੂੰ ਬਈ ਪੁੱਤ ਨੂੰ ਕਿਡਨੈਪ ਕਰਕੇ ਉਹਨੂੰ ਧਮਕੀ ਕੀ ਦਿੱਤੀ ਸੀਗੀ? ਵੀ ਧਮਕੀ ਕਾਹਦੀ, ਵੀ ਤੂੰ ਵਾਪਸ ਮੁੜਿਆ, ਇਹੀ ਧਮਕੀ ਸੀਗੀ?
ਤਾਂ ਕੀ ਉਹਨੂੰ ਇਹ ਸੀਗੀ ਵੀ ਨਹੀਂ ਤਾਂ ਮੈਂ ਇਹਨੂੰ ਮਾਰ ਦੂੰਗਾ, ਨਹੀਂ ਤਾਂ ਤੂੰ ਵਾਪਸ ਆ ਜਾ।
ਹਾਂ। ਤੇ ਤੂੰ ਬਈ ਵਿਆਹ ਕਰਾਉਣਾ ਚਾਹੁੰਦਾ ਸੀ, ਹੈਂ?
ਮੈਂ ਉਹਨੂੰ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ।
ਠੀਕ ਹੈ। ਤੇ ਤੇਰੇ ਬਈ ਪਰਿਵਾਰ ਚ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਮੰਮੀ ਡੈਡੀ ਆ ਬਈ, ਭਰਾ ਭੈਣ ਸਾਰੇ ਹੀ ਆ ਬਈ ਮੇਰੇ, ਭਾਬੀ ਵੀ ਆ ਮੇਰੀ।
ਤੇ ਭਰਾ ਭੈਣ? ਤੇ ਤੇਰੇ ਤੇਰੀ ਭਾਬੀ ਵੀ ਹੈਗੀ। ਤੇ ਤੇਰੇ ਪਰਿਵਾਰ ਦੇ ਵਿੱਚ ਜਿੱਦੇ ਪਤਾ ਲੱਗਿਆ ਬਈ ਤੂੰ ਆਹ ਮੂੰਹ ਕਾਲਾ ਕਰਕੇ ਆਇਆ, ਤੇ ਉਹ ਬਾਈ ਇਹਨੂੰ ਆ- ਆਪਣੇ ਬਈ ਪਿੰਡਾਂ ਦੇ ਵਿੱਚ ਇਹੀ ਸ਼ਾ- ਭਾਸ਼ਾ ਵਰਤੀ ਜਾਂਦੀ, ਤੈਨੂੰ ਵੀ ਪਤਾ।
ਕੀ ਮੂੰਹ ਕਾਲਾ ਕਰਕੇ ਆਇਆ ਤੂੰ? ਗਾਇਆ ਕਾਹਤੋਂ ਬੋਲਦਾ?
ਤੇ ਉਹ ਚੱਲ ਤੂੰ ਜਿੱਦੇ ਜਿੱਦੇ ਤੂੰ ਪਿਆਰ ਕਰਕੇ ਤੇਰੇ ਘਰੇ ਪਤਾ ਲੱਗਿਆ, ਉਹਦੇ ਤੇਰੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਮੂੰਹ ਕਾਲਾ ਨਹੀਂ ਹੈ, ਪਿਆਰ ਆ।
ਤੇਰੇ ਛਿੱਤਰ ਫਿਰ ਨਹੀਂ ਫੇਰਿਆ ਉਹਨਾਂ ਨੇ?
ਮੇਰੇ ਘਰਦਿਆਂ ਨੇ ਬਈ ਮੈਨੂੰ ਕੁਛ ਨਹੀਂ ਕਿਹਾ ਬਈ, ਮੈਨੂੰ ਤਾਂ ਪਿਆਰ ਆ ਜਦੋਂ ਮੇਰੀ ਆਪ ਦੀ ਚੱਲਦੀ ਆ।
ਹਾਂ।
ਠੀਕ ਹੈ, ਮ- ਮੇਰੇ ਘਰੇ ਵੀ ਉਹ ਰਹਿਣਾ ਚਾਹੁੰਦੀ ਸੀਗੀ।
ਹਾਂ।
ਠੀਕ ਹੈ, ਪਰ ਯਾਰ ਹੁਣ ਮੈਂ ਕੀ ਕਰਾਂ, ਮੇਰੀ ਮੰਮੀ ਦੀ ਉਮਰ ਵੀ ਉੱਨੀ ਸੀ ਤੇ ਉਹਦੀ ਉਮਰ ਵੀ ਉੱਨੀ।
ਤੇ ਮੈਂ ਬਈ ਉਹੀ ਤਾਂ ਕਹਿਣਾ ਵੀ ਤੇਰੇ ਘਰਦਿਆਂ ਨੇ ਕੀ ਰਿਐਕਸ਼ਨ ਸੀਗਾ, ਵੀ ਤੇਰੇ ਨਾਲ ਲੜੇ ਭਿੜੇ ਜਾਂ ਤੇਰੇ ਨਾਲ ਕੁੱਟਮਾਰ ਨਹੀਂ ਕੀਤੀ ਘਰਦਿਆਂ ਨੇ?
ਕੁੱਟ ਮਾਰ ਕਾਹਦੀ ਕਰਨੀ ਆ?
ਤੈਨੂੰ ਬੇਦਖਲ ਕਰਾਇਆ ਘਰਦਿਆਂ ਸੀ, ਇਹ ਵੀ ਗੱਲ ਸੁਣੀ।
ਇਹ ਦਖਲ ਹੀ ਆ ਮੈਂ।
ਇਹ ਤੂੰ ਜਦੋਂ ਤੇਰੇ ਘਰੇ ਇਹ ਗੱਲ ਦਾ ਪਤਾ ਲੱਗਿਆ ਵੀ ਤੂੰ ਪੈਂਹਠ ਸਾਲਾਂ ਦੀ ਔਰਤ ਨਾਲ।
ਯਾਰ ਲੈਲਾ ਨੇ ਮਜਨੂ, ਮਜਨੂ ਨੇ ਹੀਰ ਨੇ ਰਾਂਝਾ, ਬਿਨਾਂ ਗੱਲੋਂ ਥੋੜੀ ਪਿਆਰ ਹੋਏ।
ਹਾਂ। ਬਾਈ ਉਹਦੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ, ਉਹਦੇ ਮੁੰਡਿਆਂ ਦਾ ਕੀ ਰਿਐਕਸ਼ਨ ਸੀਗਾ ਜਿੱਦੇ ਉਹਨਾਂ ਦੇ ਘਰੇ ਪਤਾ ਲੱਗਿਆ ਵੀ ਤੂੰ ਉਹਨਾਂ ਦੀ ਮਾਂ ਨੂੰ ਕੱਢ ਕੇ ਲੈ ਗਿਆ ਤੇ ਉਹਦੇ ਮੁੰਡੇ ਵੀ ਸਮਾਂ ਤੇਰੇ ਡੈਡੀ ਦੀ ਉਮਰ ਦੇ ਆ, ਤੇ ਉਹਨਾਂ ਦਾ ਕੀ ਰਿਐਕਸ਼ਨ ਸੀ ਫਿਰ?
ਉਹਨਾਂ ਨੇ ਕੀ ਕਹਿਣਾ ਬਈ, ਕਹਿੰਦਾ ਬਈ ਇਹਦੀ ਜ਼ਿੰਦਗੀ ਹੈ ਜੀਣ ਦੇ।
ਅੱਛਾ, ਉਹਨਾਂ ਦੀ ਮਾਂ ਨੂੰ ਐ ਕਹਤਾ ਵੀ ਸ਼- ਤੇ ਤੇਰੇ ਨਾਲ ਉਹਨਾਂ ਨੇ ਕੋਈ ਫੇਸ ਟੂ ਫੇਸ ਤੇ ਮਿਲੇ ਆ ਤੈਨੂੰ ਕਿਤੇ ਬਹਿ ਕੇ ਤੇਰੇ ਨਾਲ ਗੱਲ ਕੀਤੀ ਉਹਦੇ ਬੱਚਿਆਂ ਨੇ, ਉਹ ਜਿਹੜੀ?
ਹਾਂ। ਕੌਣ? ਬੱਚਿਆਂ ਨੇ ਮੇਰੇ ਕੋਲ ਹੀ ਰਹਿੰਦੇ ਆ, ਮੈਨੂੰ ਪਾਪਾ ਕਹਿ ਕੇ ਬੁਲਾਉਂਦੇ ਆ ਉਹ।
ਹਾਂ। ਅੱਛਾ, ਤੇਰੇ ਨਾਲ ਉਮਰ 'ਚ ਵੱਡੇ ਤੇ ਪਰ ਤੈਨੂੰ ਕਹਿੰਦੇ ਪਾਪਾ ਹੈ।
ਪਾਪਾ ਹੀ ਕਹਿਣਗੇ ਉਹਦੀ ਮੰਮੀ ਦਾ ਖਸਮ ਆ ਮੈਂ ਜਦੋਂ।
ਤੇ ਖਸਮ ਤਾਂ ਉਹਦੇ ਮੰਮੀ ਦਾ ਹੈਗਾ, ਹੁਣ ਤਾਂ ਤੈਨੂੰ ਛੱਡ ਚੁੱਕੀ ਆ, ਅੱਜ ਦੇ ਟਾਈਮ ਦੇ ਵਿੱਚ ਤੁਹਾਡਾ ਰਿਸ਼ਤਾ ਕੀ?
ਕੌਣ ਛੱਡ ਗਿਆ? ਕੋਈ ਨਹੀਂ ਛੱਡ ਕੇ ਗਿਆ ਮੈਨੂੰ।
ਤੇ ਬਈ ਫਿਰ ਤੂੰ ਉਹਦੇ ਪੋਤੇ ਨੂੰ ਕਿਡਨੈਪ ਕਰਦਾ ਫਿਰਦਾ ਇੱਕ ਪਾਸੇ, ਤੇ ਇੱਕ ਪਾਸੇ ਤੂੰ ਕਹਿਣਾ ਵੀ ਮੈਨੂੰ ਛੱਡ ਕੇ ਨਹੀਂ ਗਏ।
ਮੈਂ ਵਾਪਸ ਕਰਤਾ ਨਾ ਪੁੱਤ ਹੁਣ।
ਪੋਤੇ ਨੂੰ ਵਾਪਸ ਕਰਤਾ, ਤੂੰ ਤਾਂ ਨਹੀਂ ਵਾਪਸ ਆਈ।
ਉਹ ਆਈ ਨਹੀਂ, ਮੇਰੀ ਜ਼ਿੰਦਗੀ ਚ ਤਾਂ ਹੈਗੀ ਆ ਉਹ ਦਿਲ ਚ।
ਬਾਈ ਵੇਖੋ, ਬਾਈ ਇਮੋਸ਼ਨਲ ਹੋਈ ਜਾਂਦਾ, ਚੌਵੀ ਸਾਲਾਂ ਦੀ ਉਮਰ ਆ। ਤੁਸੀਂ ਵੇਖੋ ਸਾਡੀ ਨੌਜਵਾਨ ਪੀੜ੍ਹੀ ਜਾ ਕਿੱਧਰ ਨੂੰ ਰਹੀ ਆ, ਪੈਂਹਠ ਪੈਂਹਠ ਸਾਲਾਂ ਦੀਆਂ ਔਰਤਾਂ ਦੇ ਨਾਲ ਇਹ ਪਿਆਰ ਦੇ ਵਿੱਚ ਪਈ ਜਾਂਦੇ ਆ। ਬਾਈ ਪੜਿਆ ਕਿੰਨਾ ਹੈ?
ਪਿਆਰ ਬਈ ਇੰਨਾ ਹੁੰਦਾ।
ਪਿਆਰ ਤਾਂ ਨਾ ਹੁੰਦਾ ਵੀ ਅੱਜ ਦੱਸ ਗਿਆ ਸਾਨੂੰ, ਪਹਿਲਾਂ ਸੁਣਿਆ ਸੀਗਾ। ਤੇ ਪੜਿਆ ਕਿੰਨਾ ਤੂੰ?
ਨਹੀਂ ਬਈ, ਅੱਛਾ ਵੀ ਤੈਨੂੰ ਪਿਆਰ ਉਹੀ ਮਿਲੀ ਤੈਨੂੰ ਕਰਨ ਨੂੰ?
ਬਈ ਪਿਆਰ ਇੰਨਾ ਹੁੰਦਾ ਯਾਰ, ਠੀਕ ਆ ਨਾ?
ਪਿਆਰ ਤਾਂ ਇਹਨਾਂ ਦਾ ਭੈਣ ਚੋਦ ਅਸੀਂ ਵੇਖ ਵੀ ਲੈਣਾ ਹੁੰਦਾ, ਸਾਨੂੰ ਪਹਿਲਾਂ ਸੁਣਿਆ ਹੀ ਸੀ ਅਸੀਂ। ਤੇ ਮਤਲਬ ਹੁਣ ਤੂੰ ਵਿਆਹ ਕਰਾਉਣਾ ਚਾਹੁੰਦਾ, ਇਹਨਾਂ ਤੇਰੀ ਮੰਗ ਕੀ ਆ?
ਮੇਰੀ ਮੰਗ ਉਹੀ ਆ ਬਈ, ਮੈਂ ਵਿਆਹ ਕਰਾਉਣਾ ਚਾਹੁੰਦਾ, ਉਹਦੇ ਜਵਾਕ ਜੰਮਣਾ ਚਾਹੁੰਦਾ ਉਹਦੇ ਨਾਲ।
ਜਵਾਕ ਬਈ ਤੁਸੀਂ ਜੰਮ ਲਓਗੇ?
ਤੇ ਮੈਂ ਤਾਂ ਜੰਮ ਲੂੰਗਾ।
ਉਹਦੀ ਉਮਰ ਵੀ ਉਧਰ ਵੀ ਵੇਖੋ ਬਈ,
ਪੈਂਹਠ ਸਾਲ ਦੀ ਉਮਰ ਕਿੰਨੀ ਬਹੁਤ ਘੱਟ ਉਮਰ ਹੀ ਆ ਇੰਨੀ ਤਾਂ ਹੈ ਨੀ।
ਘੱਟ ਉਮਰ ਆ। ਤੇ ਬਈ ਤੁਸੀਂ ਪੜ੍ਹੇ ਕਿੰਨੇ ਆ, ਕਿੰਨੀ ਤੁਹਾਡੀ ਸਟੱਡੀ?
ਮੈਂ ਪਲੱਸ ਟੂ ਕੀਤੀ ਆ।
ਪਲੱਸ ਟੂ ਕੀਤੀ ਆ। ਤੁਹਾਡੇ ਨਾਲ ਦੇ ਕੋਈ ਕੁੜੀਆਂ ਕੜੀਆਂ ਤੁਹਾਡੇ ਨਾਲ ਪੜ੍ਹਦੀਆਂ ਨਹੀਂ ਸੀਗੀਆਂ?
ਪੜ੍ਹਦੀਆਂ ਸੀ ਬਈ ਯਾਰ, ਲਾਰੇ ਬਹੁਤ ਲਾਉਂਦੀਆਂ ਯਾਰ ਕੁੜੀਆਂ ਨਾ ਯਾਰ। ਬਈ ਯਾਰ ਸਟੈਂਡ ਨਹੀਂ ਹੈਗਾ ਕੁੜੀਆਂ ਦਾ, ਇੱਕ ਥਾਂ ਤੇ ਖੜਦੀਆਂ, ਦੂਜੇ ਥਾਂ ਤੇ ਹੋਰ ਕਿਸੇ ਕੋਲ ਹੋ ਜਾਂਦੀਆਂ।
ਹਾਂ, ਅੱਛਾ
ਆਪਾਂ ਚਾਹੀਦੀ ਸੀ ਇੱਕ ਦਸ ਸਾਲ ਦਾ ਪਿਆਰ ਸੀ ਬਈ, ਜਮਾਂ ਸਥਿਰ ਰਹੀ ਹੈ ਮੇਰੇ ਤੇ।
ਅੱਛਾ, ਇਹ ਕਿਸੇ ਪਾਸੇ ਨਹੀਂ। ਤੂੰ ਉਮਰ ਵੀ ਦੇਖ ਯਾਰ, ਪਹਿਲੀ ਗੱਲ ਤਾਂ ਉਹਦੀ ਉਮਰ ਹੀ ਹੈ ਨਹੀਂ ਆ ਕੁਛ ਕਰਨ ਦੀ। ਮੈਨੂੰ ਤਾਂ ਇਹ ਹੈਰਾਨ ਆ ਬਈ। ਦਰਸ਼ਕੋ ਤੁਸੀਂ ਦੱਸੋ, ਪੈਂਹਠ ਸਾਲਾਂ ਦੀ ਔਰਤ ਆ ਜਿਹਨੇ ਇਸ ਮੁੰਡੇ ਦੇ ਨਾਲ ਕਹਿ ਸਕਦੇ ਹਾਂ ਆਪਾਂ ਕੀ ਕੀ ਮੂੰਹ ਕਾ- ਪਿਆਰ ਕਾਲਾ, ਪਿਆਰ ਕੀਤਾ, ਪਿਆਰ ਕਾਲਾ ਨਹੀਂ ਮੂੰਹ ਕਾਲਾ ਹੁੰਦਾ, ਪਿਆਰ ਕੀਤਾ ਇਹ ਨੌਜਵਾਨਾਂ।
ਪਿਆਰ
ਇਹ ਹੁਣ ਵਿਆਹ ਕਰ ਜਦ ਬਈ ਪਿਆਰ ਸੁਣ ਲੈ, ਰੱਬ ਨੂੰ ਪਿਆਰ ਕਰਦੇ ਆ ਬਈ, ਤੇਰੇ ਵਾਸਤੇ ਰੱਬ ਆ ਉਹ।
ਪਿਆਰ ਤੂੰ ਯਾਰ ਕਦੇ ਸੁਣਿਆ ਤੂੰ ਪਿਆਰ? ਰੱਬ ਨੂੰ ਪਿਆਰ ਨਹੀਂ ਕਰਦੇ ਲੋਕ? ਤੇ ਰੱਬ ਹੀ ਆ।
ਤੇ ਬਈ ਵਾਪਸ ਕਿੱਦਾਂ ਆਊਗੀ ਹੁਣ ਤੇਰੀ ਆਖਰੀ ਜਿਹੜੀ ਗੱਲਬਾਤ?
ਤੇਰਾ ਵਿਆਹ ਹੋਇਆ?
ਬਈ ਤੂੰ ਮੇਰੀ ਜ਼ਿੰਦਗੀ ਤੋਂ ਕੀ ਲੈਣਾ ਸੀ ਬਈ, ਤੇਰੀ ਇੰਟਰਵਿਊ ਕਰਨ ਆਇਆ।
ਤੇਰਾ ਵਿਆਹ ਹੋਇਆ ਯਾਰ? ਤੇਰਾ ਵਿਆਹ ਹੋਇਆ?
ਪਹਿਲਾਂ ਤੂੰ ਸਾਨੂੰ ਇਹ ਗੱਲ ਦੱਸ ਬਈ।
ਤੇਰਾ ਵਿਆਹ ਹੋਇਆ?
ਸਾਡੇ ਵਿਆਹ ਹੋਏ ਆ, ਸਾਡੇ ਵਿਆਹ ਹੋਏ ਆ ਬਈ, ਹੋਏ ਆ ਬਈ।
ਤੇਰਾ ਵਿਆਹ ਹੋਇਆ? ਤੇਰਾ ਵਿਆਹ ਹੋਇਆ? ਤੇ ਤੈਨੂੰ ਪਿਆਰ ਹੈਗਾ ਕਿ ਨਹੀਂ ਹੈਗਾ?
ਸਾਨੂੰ ਬਹੁਤ ਪਿਆਰਾ ਬਈ। ਸਾਨੂੰ ਇਹ ਦੱਸ ਜਿੱਦੇ ਤੁਹਾਡੀ ਲਾਸਟ ਸਾਰਾ ਕੁਛ ਆ ਮੇਰਾ ਬਈ, ਅਸੀਂ ਤੇਰੀ ਇੰਟਰਵਿਊ ਕਰਨ ਆਏ ਆ।
ਉਹ ਰੱਬ ਦਾ ਕੀ ਆ ਫੇਰ? ਮੇਰਾ ਵੀ ਰੱਬ ਹੀ ਆ।
ਚੱਲ ਬਈ, ਜਿੱਦੇ ਤੁਹਾਡੀ ਲਾਸਟ ਗੱਲਬਾਤ ਹੋਈ ਉਹਦੇ ਘਰ ਦੇ ਨਾਲ, ਉਹਨਾਂ ਦੇ ਘਰ ਦੇ ਤੈਨੂੰ ਕੀ ਵਿਸ਼ਵਾਸ ਦਿੱਤਾ ਜਿੱਦੇ ਤੂੰ ਉਹਨਾਂ ਦਾ ਮੁੰਡਾ ਵਾਪਸ ਕੀਤਾ?
ਉਹ ਕਹਿੰਦੇ ਵਧੀਆ ਵਧੀਆ ਤੇਰੇ ਲਾਵੇਂ ਲੋਵੇਂ ਕਰਾਂਗੇ ਬਈ, ਤੇਰਾ ਵਿਆਹ ਵਧੀਆ ਕਰਾਂਗੇ, ਠੀਕ ਹੈ, ਤੂੰ ਸਾਡਾ ਪਾਪਾ ਹੀ ਆ।
ਹਾਂ, ਅੱਛਾ,
ਤੇ ਉਹਦਾ ਘਰ ਵਾਲਾ ਕਹਿੰਦਾ ਮੈਂ ਚੱਲ ਤਲਾਕ ਦੇ ਦੂੰਗਾ।
ਉਹ ਤਲਾਕ ਦੇ ਦੂਗਾ।
ਹਾਂ, ਮੇਰੇ ਘਰਦਿਆਂ ਦਾ ਕੀ ਰਿਐਕਸ਼ਨ ਆ ਯਾਰ, ਮੈਨੂੰ ਜ਼ਮੀਨ ਆਉਂਦੀ ਆ ਵਧੀਆ, ਮੇਰਾ ਘਰ ਹੈਗਾ।
ਤੇ ਤੇਰੇ ਘਰ ਦੇ ਦਾ ਕੀ ਰਿਐਕਸ਼ਨ ਸੀ ਜਿਨ੍ਹਾਂ ਨੇ ਤੈਨੂੰ ਬੇਦਖਲ ਕੀਤਾ? ਤੇ ਜ਼ਮੀਨ ਜਦੋਂ ਤੈਨੂੰ ਬਈ ਬੇਦਖਲ ਹੀ ਕਰਦਾ ਤੇ ਕਿਹੜੇ ਤੂੰ ਅਮ, ਕਿੱਲੇ ਭਾਲਦਾ?
ਕੋਈ ਨਾ, ਮੈਂ ਆਪਦੇ ਕਿੱਲੇ ਆਪ ਨਾਲੋਂ
ਕਿੱਥੋਂ ਬਣਾ ਲੇਗਾ? ਕੰਮ ਕੀ ਕਰਦਾ ਤੂੰ?
ਮੈਨੂੰ ਮੈਂ ਕੰਮ ਕਰਦਾ, ਦਿਹਾੜੀ ਜਾਂਦਾ ਮੈਂ।
ਕਾਹਦਾ ਕੰਮ ਕਰਦਾ? ਦਿਹਾੜੀ ਜਾਂਦਾ। ਤੇ ਬਈ ਹਾਜ਼ਰੀ ਲਾਉਂਦਾ ਸੀਗਾ, ਉਹਦਾ ਨਰੇਗਾ ਦਾ ਕੰਮ ਬਈ ਮਸਾ ਸੌ ਦਿਨ ਤਾਂ ਮਸਾ ਚੱਲਦਾ ਉਹ, ਤੇ ਤੂੰ ਬਈ ਉਹਨੂੰ ਕਿੱਥੋਂ ਲੰਗਰ ਖਵਾ ਦੇਗਾ?
ਹਾਜ਼ਰੀ ਲਾਉਂਦਾ ਸੀ ਮੈਂ ਤੈਨੂੰ ਪੁੱਛ
ਹੋਰ ਕੰਮ ਕੀ ਕਰਦਾ ਤੂੰ?
ਕੁਛ ਨਹੀਂ ਕਰਦਾ, ਵਿਹਲਾ ਰਹਿਣਾ।
ਕੋਈ ਵਿਹਲਾ ਰਹਿਣਾ? ਤੇ ਉਹ ਜਿਹੜੀ ਜਿ- ਜਿਹਨੇ ਨਾਲ ਤੂੰ ਪਿਆਰ ਕਰਦਾ, ਉਹਨੂੰ ਉਹਦੇ ਕੋਲੇ ਕੋਈ ਪੈਸਾ ਧੇਲਾ, ਪੈਸਾ ਟਕਾ ਹੈਗਾ?
ਹੋਵੇ ਨਾ ਹੋਵੇ ਯਾਰ, ਮੈਂ ਪੈਸੇ ਦੇ ਕੇ ਲ- ਪੈਸੇ ਪੈਸਿਆਂ ਕਰਕੇ ਥੋੜੀ ਵਿਆਹ ਕਰਾਇਆ।
ਤੇ ਤੇਰੇ ਤੇ ਜਿਹੜਾ ਹੁਣ ਪਰਚਾ ਪਿਆ ਹੈਗਾ ਬਈ ਜ਼ਮਾਨਤ, ਇਹਦਾ ਹੁਣ ਰਾਜੀਨਾਮੇ ਦਾ ਇਹਦਾ ਕੀ ਬਣੂਗਾ?
ਹੋ ਜੂਗਾ ਰਾਜੀਨਾਮਾ, ਹੋ ਜੂ, ਸਾਰਾ ਕੁਝ ਹੋ ਜੂਗਾ। ਤੇ ਆਖਾਂ ਬਾਈ ਖੜੋਗੀ, ਮੇਰੇ ਹੱਕ 'ਚ ਖੜੀ ਆ ਬਈ, ਹੁਣ ਵੀ ਖੜੀ ਆ, ਮੇਰੇ ਨਾਲ ਗੱਲ ਕਰਦੀ ਆ, ਮੇਰੇ ਨਾਲ ਖੜੀ ਆ, ਮੈਨੂੰ ਕੋਈ ਚੱਕਰ ਨਹੀਂ ਹੈਗਾ ਖੜੀ।
ਤੇਰੇ ਹੱਕ 'ਚ ਖੜੂਗੀ ਆ ਕੇ ਉਹ? ਤੇ ਤੇਰੇ ਤੇ ਪਰਚਾ ਦਾ ਵੀ ਇਹਨਾਂ ਨੇ ਕਿਡਨੈਪ ਕਿੱਦਾਂ ਕਰਾਤਾ? ਇਹ ਪਰਚੇ ਦਾ ਕੀ ਕਰਾਇਆ ਜਿਹੜਾ ਤੂੰ ਉਹਨਾਂ ਦਾ ਪੋਤਾ ਕਿਡਨੈਪ ਕੀਤਾ ਸੀ?
ਕਿਹਨੇ ਕਰਾਤਾ? ਕੋਈ ਨਾ,
ਉਹ ਠੀਕ ਹੋ ਜਾਊਗਾ?
ਹਾਂ ਚੱਲ ਠੀਕ ਆ ਯਾਰ ਬਾਈ।
ਵੇਖੋ ਵੇਖੋ ਬਈ, ਇਹ ਸੀਗਾ ਨੌਜਵਾਨ ਚੌਵੀਆਂ ਸਾਲਾਂ ਜਿਹਨੇ ਪੈਂਹਠ ਸਾਲਾਂ ਦੀ ਇੱਕ ਔਰਤ ਦੇ ਨਾਲ ਪਿਆਰ ਕੀਤਾ ਤੇ ਜਦੋਂ ਉਹਨੇ ਧੋਖਾ ਦਿੱਤਾ ਤੇ ਉਹਨਾਂ ਦੇ ਪੋਤੇ ਨੇ ਉਹਨੇ ਕਿਡਨੈਪ ਕਰ ਲਿਆ ਸੀਗਾ। ਤੇ ਆਪਾਂ ਇਹਨਾਂ ਗੱਲਬਾਤ ਸਾਰੀ ਕੀਤੀ ਹੈ। ਇਹ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।